ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਬੀਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਅਤੇ ਸਮਾਜ ਸੇਵਿਕਾ ਅਤੇ ਕੌਂਸਲਰ ਆਮ ਪਾਰਟੀ ਮੈਡਮ ਪੂਜਾ ਲੂਥਰਾ ਦੀ ਅਗਵਾਈ ਵਿੱਚ ਸਲੇਮਸ਼ਾਹ ਰੋਡ ਤੇ ਦਿਮਾਗੀ ਬਿਮਾਰੀਆਂ ਦਾ ਕੈਂਪ ਸ਼ਹਿਰ ਦੇ ਮਸ਼ਹੂਰ ਡਾਕਟਰ ਵਿਵੇਕ ਮੁੰਜਾਲ ਦੇ ਸਹਿਯੋਗ ਨਾਲ ਲਗਾਇਆ ਗਿਆ, ਜਿਸ ਵਿੱਚ ਸੱਤਰ ਤੋਂ ਵੱਧ ਮਰੀਜ਼ਾਂ ਨੂੰ ਦੇਖਿਆ ਗਿਆ ਅਤੇ ਦਵਾਈਆਂ ਦਿੱਤੀਆਂ ਗਈਆਂ। ਇਸ ਦੌਰਾਨ ਵਾਈਸ ਪ੍ਰੈਜ਼ੀਡੈਂਟ ਰਜੇਸ਼ ਸਿੰਘ ਦਾ ਜਨਮ ਦਿਨ ਕੇਕ ਕੱਟ ਕੇ ਮਨਾਇਆ ਗਿਆ। ਪਿੰਡ ਨਵਾਂ ਸਵਾਣੇ ਦੇ ਨੌਜਵਾਨਾਂ ਨੂੰ ਵਾਲੀਬਾਲ ਦੀਆਂ ਕਿੱਟਾਂ ਵੀ ਵੰਡੀਆਂ ਗਈਆਂ। ਸਰਦੀ ਦੇ ਕਹਿਰ ਨੂੰ ਦੇਖਦੇ ਹੋਏ ਗਰੀਬਾਂ ਨੂੰ ਰਜਾਈਆਂ ਦੀ ਵੀ ਵੰਡ ਕੀਤੀ ਗਈ। ਨਿਸ਼ਾ ਸ਼ਰਮਾ ਦੀ report, N S live, N S live ਤੁਹਾਡਾ ਆਪਣਾ channel।
Happy birthday to you. Happy birthday, Rajveer ji. Happy birthday to you.
ਗਾਣਾ ਤਾਂ ਰਹੇਗਾ।
Rajveer ਵੀਰੇ ਦਾ ਪੈਣੇ।
ਬਾਬਾ ਜੀ ਦੀ ਕਿਰਪਾ ਨਾਲ ਅੱਜ ਸਾਡਾ ਭਰਾ ਚੜ੍ਹਦੀ ਕਲਾ ਚ ਰਵੇ, ਤੰਦਰੁਸਤ ਰਵੇ।
ਸਦਾ ਰਹੇ ਚੜ੍ਹਦੀ ਕਲਾ।
ਅੱਜ ਨਹੀਂ, ਹਮੇਸ਼ਾ।
ਹਾਂ, ਨਹੀਂ ਆਏ ਇਸ ਹਮੇਸ਼ਾ ਹੀ।
ਹਮੇਸ਼ਾ।
ਉਹ ਉਮਰ ਦੱਸਣੀ ਪਰ ਦੱਸ ਨਹੀਂ ਪਾ ਰਹੇ ਨਾ ਇੱਕ।
ਤੇ ਇਹ ਦੁਆ ਕਰਨਾ, ਪ੍ਰਮਾਤਮਾ ਨੇ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ ਤੇ ਐਵੇਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਦੇ ਰਹਿਣ। ਤੇ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੀ ਟੀਮ ਵੱਲੋਂ, ਸਾਰਿਆਂ ਵੱਲੋਂ ਇਹਨਾਂ ਨੂੰ ਜਨਮ ਦਿਨ ਦੀਆਂ ਲੱਖ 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 ਵਧਾਈਆਂ। ਕੋਈ ਗਲਤੀ ਹੋ ਗਈ ਤਾਂ ਮਾਫ ਕਰ।
ਅਨੇਕਾਂ ਵਧਾਈਆਂ।
ਡਾਕਟਰ ਸਾਹਿਬ ਵਾਸਤੇ ਦੋ ਵਰਡ।
ਡਾਕਟਰ ਸਾਹਿਬ ਇਹ ਤੁਸੀਂ ਨਹੀਂ ਨਹੀਂ, ਇਹਨਾਂ ਪਤਾ ਕੀ ਹੈ, ਕਿ ਕੁਝ ਸ਼ਖਸ ਐਸੇ ਹੁੰਦੇ ਆ ਜਿਨ੍ਹਾਂ ਵਾਸਤੇ ਵਾਕਈ ਇੱਕ ਡਾਕਟਰਾਂ ਦਾ ਜਿਹੜਾ ਅਹੁਦਾ ਹੈ ਨਾ, ਉਹ ਵੀ ਇੱਕ ਇਸ ਤਰ੍ਹਾਂ ਦਾ ਹੈ ਜਿਨ੍ਹਾਂ ਵਾਸਤੇ ਵਾਕਈ ਕੋਈ ਸ਼ਬਦ ਨਹੀਂ ਹੁੰਦੇ।
ਡਾਕਟਰ ਸਾਹਿਬ ਵਾਸਤੇ ਵਰਡ ਤਾਂ ਹੈ ਹੀ ਨਹੀਂ, ਕੀ ਕਰੀਏ?
ਤੇ ਡਾਕਟਰ ਸਾਹਿਬ ਵਾਸਤੇ ਤੁਸੀਂ ਅੱਗੇ ਦੋ ਤਿੰਨ ਵਾਰ ਇਹ ਕਹਿ ਚੁੱਕੇ ਹੋ ਤੇ ਮੈਂ ਵੀ ਉਹ ਸ਼ਬਦ ਚਲੋ ਦੁਹਰਾ ਦਿਆਂ ਕਿ ਵਾਕਈ ਇਹ ਕਿਸੇ ਅ, ਤਾਰੀਫ ਦੇ ਮੁਹਤਾਜ ਨਹੀਂ।
ਸਹੀ ਹੈ।
ਇਹ ਆਪਣੀਆਂ ਸੇਵਾਵਾਂ ਜਿਵੇਂ ਅੱਗੇ ਦੇ ਰਹੇ ਨੇ ਤੇ ਜਿਵੇਂ ਅੱਜ ਇਹਨਾਂ ਨੇ ਕੈਂਪ ਦੇ ਵਿੱਚ ਪਹੁੰਚ ਕੇ ਆਪਣੀਆਂ ਸੇਵਾਵਾਂ ਦਿੱਤੀਆਂ, ਇਹਨਾਂ ਨੂੰ ਸਜਦਾ ਹੈ ਜੀ ਮੇਰੇ ਵੱਲੋਂ ਬਹੁਤ ਬਹੁਤ ਸ-
ਡਾਕਟਰ ਸਾਹਿਬ ਮੇਰੇ ਕਲਾਸਮੇਟ ਵੀ ਰਹੇ ਨੇ।
ਸੋਹਣੀ ਸੋਹਣੀ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਸੋਹਣੀ ਸੋਹਣੀ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ।
ਤੇਰੀ ਖੋਟੀ
ਨੂੰ ਰੰਗ ਚੜਾਈ
ਬਾਬਾ ਨਾਨਕਾ, ਨਾਨਕਾ, ਸੋਹਣੀ ਸੋਹਣੀ
ਆਈ ਬਾਬਾ ਖੁਸ਼ੀਆਂ ਲੈ ਆਈ ਬਾਬਾ ਨਾਨਕਾ,
ਕਿਆ ਖੁਸ਼ੀਆਂ
ਲੈ ਆਈ ਬਾਬਾ ਨਾਨਕਾ ਇਹੋ ਜੀਆਂ।
ਖੁਸ਼ ਹੋ ਨਾ?
ਹਾਂ, ਖੁਸ਼ੀਆਂ ਬਾਬੂ ਜੀ ਤੁਹਾਨੂੰ ਸੋਹਣੀ ਖੁਸ਼ੀਆਂ ਤੁਹਾਨੂੰ ਬੱਲੇ ਬੱਲੇ ਕਰਾਵੇ, ਤੁਹਾਡੀ ਖੁਸ਼ੀਆਂ ਹੋਰ ਦੇਵੇ, ਮਾਲਕ ਵੱਡਾ ਅਫਸਰ ਬਣਾਵੇ ਤੁਹਾਨੂੰ।
ਮਾਲਕ ਤੁਹਾਡਾ ਨਾਮ ਰੋਸ਼ਨ ਰੱਖੇ ਇੱਥੇ।
ਚਲੋ।
ਆ ਆਪਣਾ ਮੈਡਮ ਸਾਹਿਬ ਜੀ ਦਾ ਇੱਕ ਨਾਮ ਕਰਦਾ ਰਹੇ।
ਦੋ ਮਿੰਟ ਰੁਕੋ ਪਲੀਜ਼, ਦੋ ਮਿੰਟ।
ਸਾਨੂੰ ਤਾਂ ਕੋਈ ਨਹੀਂ ਦੱਸਦੇ।
ਲਖਵੀਰ ਕਿੱਥੇ ਗਿਆ?
बार बार दिन ये आए, बार बार दिल ये गाए, तुम जियो हजारों साल, ये मेरी है आरज़ू। Happy birthday to you, happy birthday to you, happy birthday to dear Rajveer ji, happy birthday to you.
ਜੈ ਅਰੇ ਆ ਗਿਆ। ਲੋ ਜੀ, ਹੈਪੀ ਬਰਥਡੇ।
Thank you.
ਆਓ ਡਾਕਟਰ ਸਾਹਿਬ, ਆਓ, ਮੈਂ ਆ ਜਾਓ।
ਮੈਂ ਨਾਲ ਹੀ ਨਾਲ ਹੀ।
ਆ ਜਾਓ, ਆ ਜਾਓ।
ਬੜੇ ਅੱਛੇ ਉਪਰਾਲੇ ਸ- ਸਮਾਜ ਲਈ ਕਰ ਰਹੀ ਹੈ। ਇਹਨਾਂ ਦੇ ਕੈਂਪ ਹਰ ਐਤਵਾਰ ਤਕਰੀਬਨ ਲੱਗਦਾ ਹੈ, ਵੱਖਰੇ ਵੱਖਰੇ ਬਿਮਾਰੀਆਂ ਤੇ ਲੱਗਦਾ ਹੈ। ਅੱਜ ਇਹਨਾਂ ਨੇ ਮੈਨੂੰ ਮੌਕਾ ਦਿੱਤਾ ਕਿ ਮੈਂ ਮਰੀਜ਼ਾਂ ਦੀ ਜਾਂਚ ਕੀਤੀ ਤੇ ਦਵਾਈਆਂ ਇਹਨਾਂ ਨੇ ਫ੍ਰੀ ਪ੍ਰੋਵਾਈਡ ਕੀਤੀਆਂ ਇਹਨਾਂ ਨੂੰ ਮਰੀਜ਼ਾਂ ਨੂੰ। ਬੜਾ ਹੀ ਅੱਛਾ ਇੱਥੇ ਸੈਟਅਪ ਲਗਾਇਆ ਹੈ ਸੀ ਇਹਨਾਂ ਨੇ। ਤੇ ਉਸ ਤੋਂ ਬਾਅਦ ਇਹਨਾਂ ਦੇ ਰਾਜਵੀਰ ਜੀ ਦਾ ਬਰਥਡੇ ਸੀ ਅੱਜ, ਤੇ ਉਹਦੇ ਉਪਲਕਸ਼ 'ਚ ਇਹਨਾਂ ਨੇ ਰਜਾਈਆਂ ਵੰਡੀਆਂ ਗਰੀਬ ਜ਼ਰੂਰਤਮੰਦ ਬੰਦਿਆਂ ਨੂੰ ਤੇ ਜਿਹੜੀ ਕਿੱਟਾਂ ਪ੍ਰੋਵਾਈਡ ਕੀਤੀਆਂ ਨੇ ਖਿਡਾਰੀਆਂ ਨੂੰ। ਬੜਾ ਹੀ ਅੱਛਾ ਉਪਰਾਲਾ ਕਰ ਰਹੇ ਨੇ ਤੇ ਮੈਨੂੰ ਉਮੀਦ ਹੈ ਅੱਗੇ ਵੀ ਕਰਦੇ ਰਹਿਣਗੇ ਤੇ ਮੇਰਾ ਵੀ ਜਿੱਥੇ ਸਹਿਯੋਗ ਦੇ ਸਕਣਾ, ਮੈਂ ਹਮੇਸ਼ਾ ਦੇਣ ਲਈ ਤਿਆਰ ਹਾਂ।
ਧੰਨਵਾਦ। ਆਏ ਦੂਸਰੀ ਆਏ ਹੋ, ਕੋਈ ਗੱਲ ਨਹੀਂ।
ਡਾਕਟਰ ਸਾਹਿਬ।
ਵੈਲਫੇਅਰ ਸੁਸਾਇਟੀ ਵੱਲੋਂ ਤੁਹਾਡੇ ਬਰਥਡੇ ਦੇ ਉਪਲਕਸ਼ 'ਚ ਆਲ ਇੰਡੀਆ ਅਰੋੜਾ ਖੱਤਰੀ ਪੰਜਾਬੀ ਕਮਿਊਨਿਟੀ ਤੇ ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੁਸਾਇਟੀ ਵੱਲੋਂ ਤੇ ਡਾਕਟਰ ਵਿਵੇਕ ਮੁੰਜਾਲ ਜੀ, ਜੋ ਕਿਸੇ ਅ, ਨਾਮ ਜਾਂ ਪਹਿਚਾਣ ਦੇ ਮੁਹਤਾਜ ਨਹੀਂ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਉਹਨਾਂ ਦਾ ਕੈਂਪ ਲਗਾਇਆ ਗਿਆ ਤੇ ਸੁਸਾਇਟੀ ਦਾ ਨਵੇਂ ਸਾਲ ਦੇ ਉਪਲਕਸ਼ 'ਚ ਪਹਿਲਾ ਕੈਂਪ ਸੀ ਤੇ ਨਾਲ ਹੀ ਅੱਜ ਸਿਵਾਨੇ ਪਿੰਡ ਤੋਂ ਆਏ ਖਿਡਾਰੀਆਂ ਨੂੰ ਅ, ਨਾਲ ਹੀ ਕਿੱਟਾਂ ਦਿੱਤੀਆਂ ਗਈਆਂ ਤੇ ਨਾਲ ਹੀ ਇੱਥੇ ਜ਼ਰੂਰਤਮੰਦਾਂ ਨੂੰ ਇਹ ਰਜਾਈਆਂ ਵੀ ਦਿੱਤੀਆਂ ਗਈਆਂ। ਤੇ ਕੀ ਕਹਿਣਾ ਚਾਹੁੰਦੇ ਹੋ?
ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ society ਤੇ ਅਰੋੜਾ ਖੱਤਰੀ ਪੰਜਾਬੀ ਕਮਿਊਨਿਟੀ ਵੱਲੋਂ ਜੋ ਅੱਜ ਮੇਰਾ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਕੈਂਪ ਵੀ ਲਗਾਇਆ ਗਿਆ ਤੇ ਇੱਥੇ ਡਾਕਟਰ ਵਿਵੇਕ ਮੁੰਜਾਲ ਜੀ ਵੱਲੋਂ ਜੋ ਸੇਵਾਵਾਂ ਦਿੱਤੀਆਂ ਗਈਆਂ, ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ। ਅ, ਆਪਣੀ ਅ, ਅ, ਪੂਜਾ ਲੂਥਰਾ ਭੈਣ ਜੀ ਹੋਰਾਂ ਦਾ ਬੜਾ ਧੰਨਵਾਦ, ਜੋ ਕਿ ਆਪਣੇ ਅ, ਨਾਲ ਜੁੜੇ ਹੋਏ ਅ, ਜਿੰਨੇ ਵੀ ਮੈਂਬਰ ਨੇ, ਉਹਨਾਂ ਦੇ ਜਨਮ ਦਿਨ ਨੂੰ ਬੜਾ ਖਾਸ ਬਣਾ ਦਿੰਦੇ ਨੇ। ਤੇ ਇਸ ਮੌਕੇ ਦੇ ਉੱਪਰ ਡਾਕਟਰ ਵਿਵੇਕ ਮੁੰਜਾਲ ਜੀ ਵੱਲੋਂ ਆਪਣੀਆਂ ਸੇਵਾਵਾਂ ਦਿੱਤੀਆਂ ਗਈਆਂ ਨੇ ਤੇ ਨਾਲ ਅ, ਨਵੇਂ ਸਿਵਾਨੇ ਵੱਲੋਂ ਜੋ ਵਾਲੀਬਾਲ ਟੀਮ ਦੇ ਵੱਲੋਂ ਉਹਨਾਂ ਨੇ ਬਾਲਸ ਦੀ ਮੰਗ ਕੀਤੀ ਸੀ, ਉਹਨਾਂ ਦੀ ਉਹ ਮੰਗ ਪੂਰੀ ਕੀਤੀ ਗਈ ਹੈ। ਹੋਰ ਅ, ਜ਼ਰੂਰਤਮੰਦਾਂ ਨੂੰ ਰਜਾਈਆਂ ਜੋ ਵੰਡੀਆਂ ਗਈਆਂ, ਮੈਂ ਇਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਨਾ। ਇਹ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਮੈਮ, ਅੱਜ ਸੁਸਾਇਟੀ ਦੇ ਵਾਈਸ ਪ੍ਰੈਜ਼ੀਡੈਂਟ ਰਾਜਵੀਰ ਜੀ ਦਾ ਜਨਮ ਦਿਨ ਹੈ ਤੇ ਨਾਲ ਹੀ ਡਾਕਟਰ ਵਿਵੇਕ ਮੁੰਜਾਲ ਜੀ, ਜੋ ਕਿ ਸਿੱਧ ਸ਼੍ਰੀ ਹਨੂੰਮਾਨ ਮੰਦਿਰ ਕਾਲਜ ਰੋਡ ਤੇ ਆਪਣੇ ਹਸਪੀਟਲ ਸੇਵਾਵਾਂ ਦਿੰਦੇ ਨੇ, ਉਹਨਾਂ ਕੋਲ ਬਹੁਤ ਹੀ ਬਹੁਤ ਕੀਮਤੀ ਟਾਈਮ ਹੈ ਤੇ ਕੀਮਤੀ ਟਾਈਮ ਵਿੱਚ ਕੱਢ ਕੇ ਅੱਜ ਤੁਹਾਨੂੰ ਸੁਸਾਇਟੀ ਨੂੰ ਸੇਵਾਵਾਂ ਦੇਣ ਆਏ ਨੇ ਤੇ ਨਾਲ ਹੀ ਇੱਥੇ ਸਿਵਾਨੇ ਪਿੰਡ ਨੂੰ ਤੁਸੀਂ ਅ, ਕਿੱਟਾਂ ਮੁਹੱਈਆ ਕਰਾਈਆਂ ਨੇ ਤੇ ਜ਼ਰੂਰਤਮੰਦ ਪਰਿਵਾਰ ਨੂੰ ਰਜਾਈਆਂ ਮੁਹੱਈਆ ਕਰਾਈਆਂ ਨੇ, ਤੇ ਕੀ ਕਹਿਣਾ ਚਾਹੁੰਦੇ?
ਅ, ਬਿਲਕੁਲ ਜੀ, ਸਭ ਤੋਂ ਪਹਿਲੇ ਤਾਂ ਸਭ ਨੂੰ ਅ, ਨਮਸਕਾਰ। ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ welfare society ਔਰ ਆਲ ਇੰਡੀਆ ਅਰੋੜਾ ਖੱਤਰੀ ਪੰਜਾਬੀ ਕਮਿਊਨਿਟੀ ਦੇ ਸਾਂਝੇ ਪ੍ਰਯਤਨਾਂ ਦੇ ਨਾਲ ਅ, ਜਿਹੜਾ ਇਹ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ। ਔਰ ਮੈਂ ਵਿਸ਼ੇਸ਼ ਤੌਰ ਤੇ ਡਾਕਟਰ ਵਿਵੇਕ ਮੁੰਜਾਲ, ਜੋ ਕਿ ਦਿਮਾਗੀ ਰੋਗਾਂ ਦੇ ਅ, ਵਿਸ਼ੇਸ਼ੱਗਿਆ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਅੱਜ ਆਪਣੇ ਇੰਨੇ ਕੀਮਤੀ ਸਮੇਂ 'ਚ ਸਮਾਂ ਕੱਢ ਕੇ ਸਾਡੀ ਸੁਸਾਇਟੀ ਅ, ਦੇ ਨਾਲ ਅੱਜ ਕੈਂਪ ਲਗਾਉਣ ਆਏ ਨੇ ਔਰ ਬੜੇ ਵਧੀਆ ਤਰੀਕੇ ਨਾਲ ਜਿਹੜਾ ਇਹਨਾਂ ਵੱਲੋਂ ਪੇਸ਼ੈਂਟ ਨੂੰ ਗਾਈਡੈਂਸ ਦਿੱਤੀ ਜਾਂਦੀ ਹੈ ਤੇ ਨਾਲ ਅ, ਜਿਹੜੀਆਂ ਇੱਥੇ ਫ੍ਰੀ ਆਫ ਕੋਸਟ ਜਿਹੜੀਆਂ ਮੈਡੀਸਨ ਵੀ ਪ੍ਰੋਵਾਈਡ ਕਰਵਾਈਆਂ ਗਈਆਂ ਨੇ। ਅ, ਔਰ ਸਾਡੇ ਹਰੇਕ ਸੁਸਾਇਟੀ ਦੇ ਮੈਂਬਰ ਦਾ ਜਨਮ ਦਿਨ ਨੂੰ ਖਾਸ ਬਣਾਉਣਾ ਸਾਡਾ ਇੱਕ ਅ, ਲਕਸ਼ ਹੁੰਦਾ ਹੈ ਔਰ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਅਸੀਂ ਜਿਹੜਾ ਇਸ ਚੀਜ਼ ਨੂੰ ਜ਼ਰੂਰ ਪੂਰਾ ਕਰ ਸਕਦੇ ਹਾਂ। ਔਰ ਸਾਡੇ ਰਾਜਵੀਰ ਜੀ, ਮੇਰੇ ਭਰਾ, ਅ, ਸਾਡੇ ਵਾਈਸ ਪ੍ਰੈਜ਼ੀਡੈਂਟ ਸਾਡੀ ਸੁਸਾਇਟੀ ਦੇ, ਅੱਜ ਵਾਈਸ ਪ੍ਰੈਜ਼ੀਡੈਂਟ, ਉਹਨਾਂ ਦਾ ਅੱਜ ਜਨਮ ਦਿਨ ਨੇ। ਤਾਂ ਅੱਜ ਉਹਨਾਂ ਦੇ ਜਨਮ ਦਿਨ ਤੇ ਇੱਥੇ ਅਸੀਂ ਅ, ਰਜਾਈਆਂ ਹੀ ਵੰਡੀਆਂ ਨੇ ਕੁਝ ਜ਼ਰੂਰਤਮੰਦ ਪਰਿਵਾਰਾਂ ਨੂੰ। ਨਵੇਂ ਸ਼ਿਵਾਨੇ ਤੋਂ ਜਿਹੜੇ ਅ, ਸਾਡੀ ਟੀਮ ਆਈ ਹੈ, ਕਿਉਂਕਿ ਨੌਜਵਾਨ ਪੀੜ੍ਹੀ ਹੈ ਔਰ ਐਨਰਜੀ ਬਹੁਤ ਹੈ, ਔਰ ਐਨਰਜੀ ਨੂੰ ਸਹੀ ਤਰੀਕੇ ਨਾਲ ਕੰਜ਼ਿਊਮ ਕੀਤਾ ਜਾਵੇ, ਤਾਂ ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਦੀ ਡਿਮਾਂਡ ਸੀ ਵਾਲੀਬਾਲ ਦੀਆਂ ਜਿਹੜੀਆਂ ਬਾਲ ਪ੍ਰੋਵਾਈਡ ਕਰਵਾਈਆਂ ਜਾਣ, ਤਾਂ ਉਹਨਾਂ ਨੂੰ ਜਿਹੜੀ ਚੀਜ਼ ਪ੍ਰੋਵਾਈਡ ਕਰਵਾਈ ਗਈ ਹੈ। ਔਰ ਇਹੀ ਕਵਾਂਗੀ ਕਿ ਵਾਕਈ ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਹਰ ਵੇਲੇ ਖੁਸ਼ੀਆਂ ਲਿਆਈ ਬਾਬਾ ਨਾਨਕਾ, ਹਰ ਵੇਲੇ ਖੁਸ਼ੀਆਂ ਲਿਆਈ ਬਾਬਾ ਨਾਨਕਾ। ਲੋਹੜੀ ਦਾ ਤਿਉਹਾਰ ਹੈ, ਮਕਰ ਸੰਕ੍ਰਾਂਤੀ ਦਾ ਤਿਉਹਾਰ ਹੈ, ਤਾਂ ਸਭ ਨੂੰ ਲੋਹੜੀ ਦੇ ਤਿਉਹਾਰ ਦੀਆਂ, ਮਕਰ ਸੰਕ੍ਰਾਂਤੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ, ਵਧਾਈਆਂ ਹੋਣ। ਮੈਂ ਪਰਮਾਤਮਾ ਅੱਗੇ ਹੀ ਅਰਦਾਸ ਕਰਾਂਗੀ ਕਿ ਸਾਨੂੰ ਐਵੇਂ ਸਮਰਥ ਬਖਸ਼ਣ ਔਰ ਅਸੀਂ ਆਪਣੀ ਸੁਸਾਇਟੀ ਦੇ ਵੱਲੋਂ ਜਿਹੜੇ ਨੇਕ ਉਪਰਾਲੇ ਹਰ ਸਾਲ ਤੇ ਹਰ ਵਾਰ ਹਰ ਦਿਨ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ, ਜਿਹੜਾ ਅੱਜ ਮੈਡਮ ਪੂਜਾ ਲੂਥਰਾ, ਬੰਟੀ ਸਚਦੇਵਾ ਜੀ ਦੇ ਇੱਥੇ ਤੁਸੀਂ ਅ, ਲਗਾਇਆ, ਕੈਂਪ ਲਗਾਇਆ ਹੈ, ਤੇ ਉਹਦੇ ਬਾਰੇ ਚਾਨਣਾ ਪਾਓ ਵੀ ਕੀ ਕਿੰਨੇ ਤੁਸੀਂ ਪੇਸ਼ੈਂਟ ਦੇਖੇ ਹੈ ਔਰ ਕਿੰਨੇ ਕੀ ਉਹਨਾਂ ਦੀ ਮਾਨਸਿਕਤਾ ਰਹੀ ਹੈ, ਕੀ ਕਾਰਨ ਕੀ ਰਹੇ ਹੈ ਪਿੱਛੇ?
ਅਸੀਂ ਅੱਜ ਇੱਥੇ ਜਿਹੜਾ ਕੈਂਪ ਲਗਾਇਆ ਹੈ ਮਾਨਸਿਕ ਰੋਗਾਂ ਦਾ, ਦਿਮਾਗੀ ਰੋਗਾਂ ਦਾ, ਇਹਦੇ ਸੱਤਰ ਪਲੱਸ ਪੇਸ਼ੈਂਟ ਆਏ ਹੋਣਗੇ। ਜਿਹੜਾ ਸੁਬਾਹ ਗਿਆਰਾਂ ਵਜੇ, ਸਾਢੇ ਗਿਆਰਾਂ ਤੋਂ ਲੈ ਕੇ ਇੱਕ ਡੇਢ ਵਜੇ ਤੱਕ ਚੱਲਿਆ, ਇੱਕ ਵਜੇ ਤੱਕ ਚੱਲਿਆ।
ਹਾਂ
ਇਹਦੇ ਵਿੱਚ ਹਰ ਤਰ੍ਹਾਂ ਦੇ ਮਰੀਜ਼ ਆਏ, ਜਿਵੇਂ ਜਿਹਦੇ ਵਿੱਚ ਡਿਪਰੈਸ਼ਨ ਦੇ ਮਰੀਜ਼ ਸੀ, ਕਿਸੇ ਨੂੰ ਨੀਂਦ ਦੀ ਦਿੱਕਤ ਸੀ, ਕਿਸੇ ਨੂੰ ਮਿਰਗੀ ਦੀ ਦਿੱਕਤ ਸੀ, ਕਿਸੇ ਨੂੰ ਯਾਦਾਸ਼ਤ ਦੀ ਕਮਜ਼ੋਰੀ ਸੀ, ਕੋਈ ਨਸ਼ੇ ਨਾਲ ਗ੍ਰਸਤ ਸੀ।
ਹਾਂ
ਇਸ ਤਰ੍ਹਾਂ ਦੇ ਮਰੀਜ਼ ਆਏ ਸਾਡੇ ਕੋਲ। ਇਸ ਤਰ੍ਹਾਂ ਦੇ ਮਰੀਜ਼ ਸਾਡੇ ਕੋਲ ਆਏ ਸੀ, ਜਿਨ੍ਹਾਂ ਨੂੰ ਅਸੀਂ ਫ੍ਰੀ ਚੈੱਕਅਪ ਕੀਤਾ ਤੇ ਸੁਸਾਇਟੀ ਵੱਲੋਂ ਫ੍ਰੀ ਦਵਾਈਆਂ ਪ੍ਰੋਵਾਈਡ ਕੀਤੀਆਂ ਗਈਆਂ।
ਹੂੰ ਤੇ ਇਹਦੀ ਜਿਹੜੇ ਤੁਸੀਂ ਡਿਪਰੈਸ਼ਨ ਦੇ ਪੇਸ਼ੈਂਟ ਦੇਖੇ ਹੈ, ਡਿਪਰੈਸ਼ਨ ਨੂੰ ਕਿਸ ਅ, ਨਜ਼ਰ ਨਾਲ ਤੁਸੀਂ ਦੇਖਦੇ ਹੋ ਵੀ ਕੀ ਕਾਰਨ ਕੀ ਰਹੇ ਹੈ ਇਹਦੇ ਪਿੱਛੇ?
ਜਿਹੜੇ ਇੱਕ ਅੱਜ ਜਿਹੜੇ ਪੇਸ਼ੈਂਟ, ਉਹਨੇ ਲੋਨਲੀਨੈਸ ਇੱਕ ਬੜਾ ਵੱਡਾ ਕਾਰਨ ਸੀ।
ਜੀ
ਬਜ਼ੁਰਗਾਂ ਵਿੱਚ ਅੱਜ ਕੱਲ੍ਹ ਬੱਚੇ ਬਾਹਰ ਪੜ੍ਹਨ ਗਏ ਜਿਹੜੇ ਨੇ, ਕੋਈ ਬਾਹਰ ਜੋਬ ਕਰ ਰਹੇ ਨੇ, ਉਹ ਇਕੱਲੇ ਇਕੱਲੇ ਰਹਿ ਰਹੇ ਨੇ, ਲੋਨਲੀਨੈਸ ਹੈ।
ਜੀ। ਹੂੰ ਹੂੰ ਹੂੰ
ਉੱਤੋਂ ਆਪਾਂ ਫਾਲਤੂ ਦੀਆਂ ਇੱਛਾਵਾਂ ਜ਼ਿਆਦਾ ਹੋ ਗਈਆਂ ਨੇ ਆਪਣੀਆਂ, ਜਿਹਦੇ ਕਰਕੇ ਆਪਾਂ ਫਾਲਤੂ ਸਟ੍ਰੈਸ ਵਿੱਚ ਰਹਿ ਜਾਂਦੇ ਹਾਂ।
ਹੂੰ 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 ਹੂੰ
ਨਾਲੇ ਆਪਣੀ ਜੀਵਨ ਸ਼ੈਲੀ ਕੁਛ ਇਸ ਤਰ੍ਹਾਂ ਦੀ ਹੋ ਗਈ ਕਿ ਆਪਾਂ ਸੈਰ ਤੋਂ ਦੂਰ ਹੋ ਰਹੇ ਹਾਂ, ਮੋਬਾਈਲ ਨਾਲੇ ਜ਼ਿਆਦਾ ਰੁੱਝ ਰਹੇ ਹਾਂ।
ਹੂੰ ਹੂੰ ਹੂੰ
ਮੋਬਾਈਲ ਜ਼ਿਆਦਾ ਚਲਾਉਣ ਨਾਲ ਵੀ ਡਿਪਰੈਸ਼ਨ ਦਾ ਇੱਕ ਕਾਰਨ ਬਣਦਾ ਅਤੇ ਨੀਂਦ ਵੀ ਆਪਣੀ ਖਰਾਬ ਹੁੰਦੀ ਹੈ।
ਹੂੰ
ਜਦੋਂ ਆਪਾਂ ਨੀਂਦ ਪੂਰੀ ਨਹੀਂ ਲੈਂਦੇ ਤਾਂ ਡਿਪਰੈਸ਼ਨ ਚਾਂਸ ਵੱਧਦੇ ਨੇ।
ਹੂੰ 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 ਜਿਹੜਾ ਅੱਜ ਫਿਰ ਮੈਡਮ ਪੂਜਾ ਲੂਥਰਾ ਨੇ ਇਹ ਕੈਂਪ ਲਗਾਇਆ ਹੈ, ਇਹ ਉਪਰਾਲਾ ਕੀਤਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਇਹ ਬਹੁਤ ਹੀ ਵਧੀਆ ਉਪਰਾਲਾ ਕਰ ਰਹੇ ਨੇ ਮੈਡਮ। ਇਹ ਕਈ ਸਾਲਾਂ ਤੋਂ ਲੱਗੇ ਹੋਏ ਨੇ ਸਮਾਜ ਦੀ ਸੇਵਾ ਕਰਨ।
ਹੂੰ
ਇਹਦੇ ਇਹ ਹਰ ਹਫਤੇ ਕੈਂਪ ਲਗਾਉਂਦੇ ਨੇ, ਹਰ ਸੰਡੇ ਮੈਂ ਦੇਖਦਾ ਰਹਿੰਦਾ ਇਹਨਾਂ ਨੂੰ।
ਹੂੰ
ਇਹ ਹਰ ਹਫਤੇ ਕੈਂਪ ਲਗਾਉਂਦੇ ਨੇ, ਵੱਖਰੀ ਵੱਖਰੀ ਬਿਮਾਰੀਆਂ ਦਾ ਹਰ ਹਫਤੇ ਲਗਾਉਂਦੇ ਨੇ।
ਹੂੰ
ਇਹਦੇ ਨਾਲ ਲੋਕਾਂ ਨੂੰ ਇਲਾਜ ਲਈ ਤਾਂ ਹੈਲਪ ਮਿਲਦੀ ਮਿਲਦੀ ਹੈ, ਨਾਲੇ ਅਵੇਅਰਨੈਸ ਬੜੀ ਫੈਲਾ ਰਹੇ ਨੇ ਇਸ ਤਰ੍ਹਾਂ ਹੈਲਥ ਲਈ ਕਿਹੜੀ ਕਿਹੜੀ ਬਿਮਾਰੀਆਂ ਨੇ, ਲੋਕਾਂ ਨੂੰ ਦੱਸ ਰਹੇ, ਜਾਗਰੂਕ ਕਰ ਰਹੇ ਨੇ।
ਹੂੰ ਹੂੰ
ਉਹ ਜੇ ਅੱਜ ਨਹੀਂ ਵੀ ਆ ਪਾਉਂਦੇ ਤਾਂ ਕਦੇ ਨਾ ਕਦੇ ਕਿਸੇ ਕੋਲ ਇਲਾਜ ਕਰਾਉਣ ਲਈ ਪਹੁੰਚ ਪਾਉਂਦੇ ਨੇ ਨਾਲ।
ਹੂੰ ਹੂੰ
ਮੈਨੂੰ ਇਸ ਤਰ੍ਹਾਂ ਦਾ ਬੜਾ ਹੀ ਅੱਛਾ ਲੱਗਦਾ ਇਹਨਾਂ ਦਾ ਉਪਰਾਲਾ।
ਹੂੰ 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 ਠੀਕ ਹੈ, thank you sir, thank you.
ਹਾਂਜੀ।